ਸਿੰਘਾਂ ਕੋਲ ਕੋਈ ਕਿਲ੍ਹਾ ਆਦਿਕ ਨਹੀਂ ਸੀ ਜਿਸ ਦੀ ਓਟ ਲੈ ਕੇ ਉਹ ਲੜਨ ਅਤੇ ਆਪਣੇ ਆਪ ਨੂੰ ਬਚਾ ਲੈਣ। ਆਖਿਆ ਉਹ ਬਿਨਾਂ ਕਿਲ੍ਹਿਆਂ ਤੋਂ ਲੜਨ ਵਾਲੇ ਸਨ।
ਉਠ ਨਠ ਰੋਹੀ ਮਧ ਛਿਪੈ, ਕੈ ਖੂਹਨ ਖੱਡਨ ਮਾਹੇ।
ਉਸ ਸਮੇਂ ਵਕਤ ਐਸਾ ਸੀ ਕਿ ਸਿੰਘ ਜਾਂ ਤਾਂ ਜੰਗਲਾਂ ਵਿੱਚ ਰਹਿੰਦੇ ਸੀ ਜਾਂ ਦਰਿਆਵਾਂ ਦੇ ਵਿੱਚ ਰਹਿੰਦੇ ਸਨ ਕੰਢਿਆਂ ਤੇ ਲੁਕ ਛਿਪ ਕੇ। ਬੜਾ ਔਖਾ ਵਕਤ ਸੀ ਉਸ ਸਮੇਂ। ਕਹਿੰਦੇ ਬਸ ਇੰਨਾ ਕੁ ਹੀ ਹੈ ਕਿ ਜੇ ਸਿੰਘਾਂ ਨੂੰ ਤੁਰਕਾਂ ਦੀ ਅਵਾਈ ਦਾ ਪਤਾ ਲੱਗਦਾ ਤਾਂ ਝੱਟ ਝਾੜਾਂ ਵਿੱਚ ਜਾ ਵੜਦੇ। ਰੋਹੀਆਂ, ਖੂਹਾਂ, ਖੱਡਾਂ, ਝੱਲਾਂ, ਬੇਲਿਆਂ ਆਦਿ ਵਿੱਚ ਜਗ੍ਹਾ ਜਿੱਥੇ ਮਿਲਦੀ, ਉੱਥੇ ਸਿਰ ਲੁਕਾਉਂਦੇ ਸਨ।
ਚੌਪਈ। ਸੁਣੀ ਸਿੰਘਨ ਜਬ ਤੁਰਕਨ ਅਵਾਈ, ਛੱਡ ਕਰ ਘਰ ਗਏ ਬਣੇ ਲੁਕਾਈ।
ਜਦੋਂ ਸਿੰਘਾਂ ਨੇ ਤੁਰਕ ਸੈਨਾ ਦਾ ਆਉਣਾ ਸੁਣਿਆ, ਤੁਰਕ ਫੌਜ ਸਾਡੇ ਤੇ ਚੜ੍ਹ ਕੇ ਆ ਰਹੀ ਹੈ, ਉਦੋਂ ਉਹਨਾਂ ਆਪਣੇ ਘਰ ਛੱਡ ਕੇ ਜੰਗਲ ਵਿੱਚ ਜਾ ਲੁਕੇ ਹਨ।
ਹੁਤੇ ਉਨੈ ਕੇ ਟੱਬਰ ਜਿਉ, ਰਲ ਮਿਲ ਲੋਕਨ ਬਚ ਰਹੇ ਤੇਉ।
ਉਹਨਾਂ ਸਿੰਘਾਂ ਦੇ ਜਿਹੜੇ ਟੱਬਰ ਸਨ, ਉਹ ਲੋਕਾਂ ਵਿੱਚ ਰਲ ਮਿਲ ਕੇ ਬਚੇ ਰਹੇ ਸਨ। ਕਿਸੇ ਦੀ ਮਾਸੀ, ਫੁੱਫੀ, ਤਾਈ, ਚਾਚੀ, ਕਹਿੰਦੇ ਬਣਦੇ ਇਉਂ ਘਰਾਂ ਵਿੱਚ ਰਲ ਕੇ ਇਉਂ ਉਹਨਾਂ ਨੇ ਆਪਣੇ ਆਪਣੇ ਆਪ ਨੂੰ ਬਚਾ ਲਿਆ ਹੈ।
ਦਿਨੈ ਸਿੰਘ ਹੁਤ ਥੇ ਤੇ ਨਾਹੇ, ਰਾਤ ਪਰੀ ਆਵਤ ਘਰ ਮਾਹੇ।
ਸਿੰਘ ਦਿਨੇ ਉੱਥੇ ਘਰਾਂ ਵਿੱਚ ਹੁੰਦੇ ਨਹੀਂ, ਦਿਨੇ ਜੰਗਲ ਬੇਲਿਆਂ ਵਿੱਚ ਨਿਕਲ ਜਾਂਦੇ, ਰਾਤ ਪਈ ਤੇ ਆਪੋ ਆਪਣੇ ਘਰਾਂ ਨੂੰ ਮੁੜਦੇ।
ਇਸੀ ਵਾਰ ਤਉ ਇਮ ਬਚ ਰਹੇ, ਹਾਥ ਨਾ ਆਏ ਬਹਿ ਖਾਲੀ ਗਏ।
ਕਹਿੰਦੇ ਐਤਕੀ ਦੀ ਵਾਰੀ ਤਾਂ ਸਿੰਘ ਇਉਂ ਲੁਕ ਛਿਪ ਕੇ ਬਚ ਗਏ ਹਨ, ਸਿੰਘਾਂ ਨੂੰ ਪਹਿਲਾਂ ਪਤਾ ਲੱਗ ਗਿਆ, ਸਿੰਘ ਤੁਰਕਾਂ ਦੇ ਹੱਥ ਨਾ ਆਏ, ਭਾਵ ਸਿੰਘ ਫੜੇ ਨਹੀਂ ਗਏ, ਤੁਰਕਾਂ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ।
ਦੋਹਰਾ। ਜਬ ਖਾਲੀ ਤੁਰਕ ਇਮ ਗਏ, ਆਏ ਨਮੋਸ਼ੀ ਤਾਹੇ।
ਇਉਂ ਜਦੋਂ ਤੁਰਕਾਂ ਦੀ ਫੌਜ ਖਾਲੀ ਗਈ ਤਾਂ ਸ਼ਰਮਿੰਦਗੀ ਹੋਈ ਹੈ ਉਹਨਾਂ ਨੂੰ ਕਿ ਥੋੜ੍ਹੇ ਜਿਹੇ ਸਿੰਘ ਸਨ ਗਿਣਤੀ ਦੇ, ਇੰਨੀ ਫੌਜ ਗਈ ਸੀ ਤੁਰਕਾਂ ਦੀ, ਅਸੀਂ ਉਹਨਾਂ ਨੂੰ ਫੜ ਨਹੀਂ ਸਕੇ।
ਚਿੱਤੈ ਜਿਮ ਝੂਰਤ ਫਿਰੈ, ਮਾਰਨ ਸਿੰਘ ਫਰਾਹੇ।
ਜਿਵੇਂ ਚਿੱਤਰੇ ਦਾ ਵਾਰ ਖਾਲੀ ਚਲਿਆ ਜਾਏ ਤਾਂ ਉਹ ਝੁਰਦਾ ਹੈ, ਜਿੰਨਾ ਚਿਰ ਦੁਬਾਰਾ ਵਾਰ ਨਾ ਕਰ ਲਵੇ ਓਨਾ ਚਿਰ ਉਸ ਨੂੰ ਸ਼ਾਂਤੀ ਨਹੀਂ ਆਉਂਦੀ। ਚਿੱਤਰੇ ਦਾ ਭਾਵ ਸ਼ੇਰ ਤੋਂ ਛੋਟਾ ਮਾਸਾਹਾਰੀ ਜਾਨਵਰ। ਇਸ ਤਰ੍ਹਾਂ ਤੁਰਕ ਜਦੋਂ ਖਾਲੀ ਹੱਥ ਵਾਪਸ ਗਏ ਤਾਂ ਸ਼ਰਮਿੰਦਗੀ ਆਈ ਉਹਨਾਂ ਨੂੰ। ਦੂਸਰੇ ਟਿੱਚਰਾਂ ਕਰਦੇ ਨੇ, ਕਿਉਂ ਫੜ ਲਿਆ ਸਿੰਘਾਂ ਨੂੰ, ਆਏ ਹਨ ਤੁਹਾਡੇ। ਤੁਰਕ ਕਹਿੰਦੇ ਹਨ ਕਿ ਇਹਨਾਂ ਸਿੰਘਾਂ ਨੂੰ ਜ਼ਰੂਰ ਮਾਰੀਏ, ਜਿੰਨਾ ਚਿਰ ਮਾਰ ਨਹੀਂ ਲੈਂਦੇ ਉਤਨਾ ਚਿਰ ਸਾਨੂੰ ਸ਼ਾਂਤੀ ਨਹੀਂ ਆਉਣੀ।
ਚੌਪਈ। ਤੁਰਕ ਸਿੰਘਨ ਫਿਰ ਚਾਹੈ ਮਾਰਨਾ, ਸਿੰਘ ਵੀ ਚਾਹੇ ਵਕਤ ਗੁਜ਼ਾਰਨਾ।
ਤੁਰਕ ਸਿੰਘਾਂ ਨੂੰ ਫੇਰ ਮਾਰਨਾ ਚਾਹੁੰਦੇ ਸਨ। ਸਿੰਘ ਆਪਣਾ ਸਮਾਂ ਜਿਹੜਾ ਉਹ ਪਾਸ ਕਰਨਾ ਚਾਹੁੰਦੇ ਨੇ ਕਿ ਬਚ ਜਾਈਏ ਦੰਗੇ ਫਸਾਦ ਤੋਂ, ਐਵੇਂ ਬਹੁਤ ਖੂਨ ਡੁੱਲੇਗਾ, ਫੌਜ ਵੱਡੀ ਆਉਂਦੀ ਹੈ, ਇਸ ਕਰਕੇ ਸਿੰਘ ਲੁਕੇ ਰਹਿੰਦੇ ਨੇ।
ਕਹੈ ਸਿੰਘ ਕਬ ਹਮ ਬਖਤ ਆਵਗ, ਹਮ ਤੇ ਲੁਕ ਤੁਰਕ ਜਿੰਦ ਬਚਾਵਗ।
ਸਿੰਘ ਜਦੋਂ ਆਪਸ ਵਿੱਚ ਗੱਲਾਂ ਕਰਦੇ ਹਨ ਤਾਂ ਕਹਿੰਦੇ ਵੀ ਜਦੋਂ ਸਾਡਾ ਸਮਾਂ ਆ ਗਿਆ ਨਾ, ਜਿਵੇਂ ਅਸੀਂ ਹੁਣ ਤੁਰਕਾਂ ਤੋਂ ਲੁਕ ਛਿਪ ਕੇ ਦਿਨ ਕੱਟਦੇ ਹਾਂ, ਕਦੇ ਸਮਾਂ ਆਵੇਗਾ ਜਦੋਂ ਇਹ ਤੁਰਕ ਸਾਡੇ ਕੋਲੋਂ ਲੁੱਕ ਕੇ ਆਪਣੀਆਂ ਜਾਨਾਂ ਬਚਾਇਆ ਕਰਨਗੇ।
ਹੰਨੇ ਹੰਨੇ ਹੋਏ ਬਹਿ ਪਾਤਸ਼ਾਹ, ਲੈ ਆਪ ਆਪਣੋ ਮੁਲਕ ਉਗਰਾਹ।
ਸਤਿਗੁਰੂ ਜੀ ਦਾ ਹੁਕਮ ਹੈ, ਮੇਰਾ ਖਾਲਸਾ ਹੰਨੇ ਹੰਨੇ ਪਾਤਸ਼ਾਹ ਹੋਵੇਗਾ, ਕਾਠੀ ਕਾਠੀ ਪਾਤਸ਼ਾਹੀ ਹੋਵੇਗੀ, ਆਪੋ ਆਪਣਾ ਮੁਲਕ ਮੱਲ ਲੈਣਗੇ ਸਿੰਘ, ਮਾਮਲਾ ਕਰਾਉਣਗੇ ਮਰਜ਼ੀ ਦਾ, ਜਦੋਂ ਖਾਲਸੇ ਦਾ ਰਾਜ ਆਵੇਗਾ।
ਹਮ ਗੁਰ ਬਚਨਾ ਝੂਠ ਤੋ ਨਾਹੀ, ਹਮ ਸਹੀ ਜਾਏ ਦੁੱਖ ਕਟੈ ਤਦਾਹੀ।
ਸਿੰਘ ਗੁਰਮਤੇ ਕਰਦੇ ਹਨ, ਕਹਿੰਦੇ ਸਾਡੇ ਗੁਰੂ ਦਾ ਬਚਨ ਝੂਠਾ ਨਹੀਂ ਹੈ, ਉਹ ਸੱਚ ਹੋਣਾ ਇੱਕ ਦਿਨ। ਅਸੀਂ ਦੁੱਖ ਸਹੀ ਜਾ ਰਹੇ ਹਾਂ, ਇਸੇ ਤਰ੍ਹਾਂ ਸਾਡਾ ਦੁੱਖ ਕੱਟਿਆ ਜਾਏਗਾ, ਪਰ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਰਾਜ ਕਰਨਗੀਆਂ।
ਦੋਹਰਾ। ਹੁਤੇ ਵਤਨ ਮਦ ਸਾਕ ਮਿੱਤ, ਸਿੰਘ ਬਸੈ ਨਿਜ ਦੇਸ।
ਸਿੰਘ ਸਾਕਾਂ ਅੰਗਾਂ ਦੇ ਵਿੱਚ ਹੀ ਵਸਦੇ ਨੇ, ਕਿਤੇ ਰਿਸ਼ਤੇਦਾਰੀਆਂ, ਕਿਤੇ ਭਾਈਚਾਰਾ, ਕਿਤੇ ਸੱਜਣ ਮਿੱਤਰ ਕੋਲ ਸਿੰਘ ਆਪਣਾ ਨਿਰਵਾਹ ਕਰ ਰਹੇ ਸਨ।
ਤਹੀਂ ਗੁਜ਼ਾਰਾ ਸਿੰਘ ਕਰੈ, ਲੁਕ ਛਪ ਰਖ ਗੁਰ ਭੇਸ।
ਲੁਕ ਛਿਪ ਕੇ ਗੁਰਾਂ ਦਾ ਭੇਸ ਨਹੀਂ ਤਿਆਗ ਰਹੇ, ਨਾ ਹੀ ਬਾਣਾ ਤਿਆਗਿਆ। ਖਾਲਸਾ ਜੀ ਵੇਖੋ ਕਿੰਨੀਆਂ ਭੀੜਾਂ ਪਈਆਂ ਸਨ ਉਹਨਾਂ ਦੇ ਉੱਤੇ, ਉਹਨਾਂ ਨਾ ਬਾਣਾ ਤਿਆਗਿਆ ਤੇ ਨਾ ਸਿੱਖੀ ਤਿਆਗੀ ਹੈ। ਭਾਵੇਂ ਸਿਰਾਂ ਦੇ ਮੁੱਲ ਪੈ ਗਏ, ਘਰ ਉਜਾੜ ਦਿੱਤੇ, ਚੱਪਾ ਚੱਪਾ ਛਾਣ ਮਾਰਿਆ ਸਿੰਘਾਂ ਨੂੰ ਖਤਮ ਕਰਨ ਲਈ, ਜੰਗਲਾਂ ਤੱਕ ਨੂੰ ਅੱਗ ਲਾ ਦਿੱਤੀ। ਬੜੇ ਕਸ਼ਟ ਝੱਲਦੀ ਹੋਈ ਕੌਮ ਕਿਤੇ ਚਰਖੜੀਆਂ ਤੇ ਚਾੜੇ ਜਾ ਰਹੇ ਨੇ, ਕਿਤੇ ਖੋਪਰ ਉਤਾਰੇ ਜਾ ਰਹੇ ਨੇ, ਕਿਤੇ ਬੰਦ-ਬੰਦ ਕੱਟੇ ਜਾਂਦੇ ਨੇ। ਬੜੀਆਂ ਮੁਸੀਬਤਾਂ ਝੱਲਦੇ ਹੋਇਆਂ ਕੌਮ ਦੇ ਆਗੂ ਜਰਨੈਲ ਕੌਮ ਦੇ ਉਸ ਸੁਨਹਿਰੀ ਇਤਿਹਾਸ ਨੂੰ ਆਪਣੇ ਲਹੂ ਦੇ ਨਾਲ ਲਿਖਦੇ ਨੇ। ਆਖਿਆ, ਖਾਲਸਾ ਜੀ, ਜਰਾ ਆਪਣੇ ਬਜ਼ੁਰਗਾਂ ਵੱਲ, ਵਡੇਰਿਆਂ ਵੱਲ ਧਿਆਨ ਮਾਰੋ। ਭਾਵੇਂ ਉਹ ਲੁਕ ਛਿਪ ਕੇ ਵੀ ਵਕਤ ਕਰਦੇ ਰਹੇ, ਕੱਟਦੇ ਰਹੇ, ਗੁਜ਼ਾਰਾ ਕਰਦੇ ਰਹੇ, ਪਰ ਉਹਨਾਂ ਗੁਰੂ ਨੂੰ ਨਹੀਂ ਤਿਆਗਿਆ।
ਚੌਪਈ। ਅਬ ਫਿਰ ਸੁਣੋ ਉਨ ਸਿੰਘਨ ਬਾਤ, ਕਰਾਏ ਦਿਓ ਜਿਨ ਦੁਸ਼ਟਨ ਘਾਤ।
ਜਿਹੜੇ ਸਿੰਘਾਂ ਨੂੰ ਤੁਰਕ ਲੱਭਦੇ ਨੇ ਕਿ ਇਹਨਾਂ ਸਿੰਘਾਂ ਨੂੰ ਮਾਰਨਾ ਹੀ ਮਾਰਨਾ ਹੈ, ਕਿਵੇਂ ਬੀਤੀ ਫਿਰ ਉਹਨਾਂ ਨਾਲ, ਉਹ ਗੱਲ ਸੁਣੋ।
ਹੁਤੋ ਸਜਾਦੋ ਸੁਲਤਾਨੀਓ ਗ੍ਰਾਮ, ਉਸ ਕੈ ਹਿੰਦੂ ਕਰੇ ਤੁਰਕਨ ਕਾਮ।
ਦੁਸ਼ਟਾਂ ਨੇ, ਪਾਪੀਆਂ ਨੇ ਜਿਵੇਂ ਉਹਨਾਂ ਦਾ ਘਾਤ ਕਰਵਾ ਦਿੱਤਾ ਹੈ, ਸ਼ਹੀਦ ਕਰਵਾਇਆ ਹੈ। ਭਾਈ ਸਾਹਿਬ ਆਖਦੇ, ਸੁਣੋ ਫਿਰ, ਸਜਾਦਾ ਪਿੰਡ, ਇਹ ਸੁਲਤਾਨੀਆਂ ਦਾ ਨਗਰ ਹੈ, ਸਖੀ ਸਰਵਰ ਦੇ ਚੇਲਿਆਂ ਦਾ। ਕਹਿੰਦੇ ਤਾਂ ਹਿੰਦੂ ਸਨ, ਹਿੰਦੂ ਸਦਾਉਂਦੇ ਸਨ, ਆਮ ਕਰਕੇ ਜੱਟ ਆਦਿਕ ਸਾਰੇ ਹਿੰਦੂ ਕਹਾਉਂਦੇ ਸਨ, ਪਰ ਕੰਮ ਉਹ ਤੁਰਕਾਂ ਵਾਲੇ ਕਰਦੇ ਸਨ।
ਉਨ ਸਾਥ ਰਲਾਏ ਮੁਸਲੇ ਕਲਾਲ, ਤੇਉ ਚਾਕਰ ਉਤ ਤੁਰਕਨ ਨਾਲ।
ਕਲਾਲ ਗੋਤ ਦੇ ਮੁਸਲਮਾਨ, ਕਲਾਲ ਹਿੰਦੂ ਵੀ ਹੁੰਦੇ ਨੇ, ਮੁਸਲਮਾਨ ਵੀ। ਉਹਨਾਂ ਸੁਲਤਾਨੀਆਂ ਆਪਣੇ ਨਾਲ ਕਲਾਲ ਮੁਸਲਮਾਨਾਂ ਨੂੰ ਜਿਹੜਾ ਉਹ ਨਾਲ ਰਲਾ ਲਿਆ ਹੈ।
ਇਮ ਮਿਲ ਦੋਇਨ ਮਤੇ ਪਕਾਏ, ਰੰਧਾਵਨ ਸਿੰਘਨ ਦਈਏ ਮਰਵਾਏ।
ਸੁਲਤਾਨੀਆਂ ਨੇ ਤੇ ਕਲਾਲਾਂ ਨੇ ਮਿਲ ਕੇ ਮਤਾ ਪਕਾ ਲਿਆ ਵੀ ਸਿੰਘਾਂ ਨੂੰ ਕਿਵੇਂ ਕਾਬੂ ਕਰੀਏ, ਰੰਧਾਵੇ ਗੋਤ ਦੇ ਅੰਮ੍ਰਿਤਧਾਰੀ ਸਿੰਘਾਂ ਨੂੰ ਕਿਵੇਂ ਮਰਵਾਈਏ।